ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਜੋ ਕਿ ਨਿਮਾਣਾ ਜਿਹਾ ਯਤਨ ਕੀਤਾ ਹੈ ਕਿ ਗੁਰਮਤਿ ਪ੍ਰਚਾਰ ਅਤੇ ਪ੍ਰਸਾਰ ਦੇ ਲਈ ਜੋ ਸੰਗਤਾਂ ਦੇ ਸੰਯੋਗ ਨਾਲ ਆਪ ਜੀ ਲਗਾਤਾਰ ਗੁਰੂ ਕੀਆਂ ਬਾਣੀ ਰਾਹੀਂ, ਗੁਰੂ ਕੀਆਂ ਸਾਖੀਆਂ ਰਾਹੀਂ ਆਪਾਂ ਰੋਜ਼ ਕੁਝ ਨਾ ਕੁਝ ਯਤਨ ਕਰਦੇ ਹਾਂ, ਤਾਂ ਜੋ ਕਿ ਜੋ ਸਤਿਗੁਰਾਂ ਜੀ ਨੇ ਜਿੰਨੀ ਕੁ ਸੋਝੀ ਬਖਸ਼ਿਸ਼ ਕੀਤੀ ਹੈ, ਉਸੇ ਮੁਤਾਬਕ ਹੀ ਆਪ ਜੀ ਦੇ ਨਾਲ, ਗੁਰੂ ਕੀਆਂ ਸੰਗਤਾਂ ਦੇ ਨਾਲ ਕੁਝ ਸਾਂਝ ਪਾਉਣ ਦਾ ਯਤਨ ਆਪਾਂ ਕਰਦੇ ਹਾਂ। ਆਪ ਜੀ ਨੇ ਪਹਿਲੀਆਂ ਜੋ ਬਣਾਈਆਂ ਹੋਈਆਂ ਗੁਰਮਤਿ ਵਿਚਾਰ, ਗੁਰਮਤਿ ਪ੍ਰਸਾਰ ਦੇ ਲਈ ਜੋ ਪਹਿਲਾਂ ਬਣੀਆਂ ਹੋਈਆਂ ਕਥਾ ਸਨ, ਆਪ ਜੀ ਸਾਰੀਆਂ ਸੰਗਤਾਂ ਨੇ ਸਰਵਣ ਕੀਤੀਆਂ ਹਨ ਕਿ ਜਿਉਂ-ਜਿਉਂ ਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਦਾ ਹੈ, ਉਹਦੇ ਵਿੱਚ ਅਭੇਦ ਹੁੰਦਾ ਜਾਂਦਾ ਹੈ, ਤਿਉਂ-ਤਿਉਂ ਉਸ ਪਰਮਾਤਮਾ ਦੀ ਦਿੱਤੀ ਹੋਈ ਕਾਦਰ ਵੱਲੋਂ ਕੁਦਰਤ ਦਾ ਉਹ ਅੰਤ ਨਹੀਂ ਪਾ ਸਕਦਾ। ਹਾਲਾਂਕਿ ਜ਼ਿੰਦਗੀ ਦੇ ਅੰਦਰ ਬੜਾ ਕੁਝ ਉਹ ਅਨੁਭਵ ਕਰਦਾ ਹੈ, ਸਿੱਖਤ ਕਰਦਾ ਹੈ, ਮੁਸ਼ੱਕਤ, ਮਿਹਨਤ, ਘਾਲ ਕਮਾਈ ਕਰਦਾ ਹੈ, ਪਰ ਜਿਉਂ-ਜਿਉਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਨੂੰ ਵੇਂਹਦਾ ਹੈ, ਤਿਉਂ-ਤਿਉਂ ਉਹਦੀ ਮੱਤ, ਉਹਦੀ ਸੁਰਤ, ਉਹਦੀ ਬੁੱਧ ਜਿਹੜੀ ਹੈ, ਉਹ ਵਿਸ਼ਾਲ ਹੁੰਦੀ ਜਾਂਦੀ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਕਿ ਕੋਈ ਮਨੁੱਖ ਕਿਸੇ ਬਾਰੀ ਦੇ ਝਰੋਖੇ ਵਿੱਚੋਂ, ਛੋਟੇ ਜਿਹੇ ਛੇਕ ਵਿੱਚੋਂ ਵੇਂਹਦਾ ਹੈ, ਤੇ ਜਿੰਨੀ ਕੁ ਉਸ ਅੱਖ ਦੇ ਨਾਲ ਉਸ ਝਰੋਖੇ ਵਿੱਚੋਂ, ਉਸ ਛੇਕ ਦੇ ਵਿੱਚੋਂ ਵੇਂਹਦਾ ਹੈ ਤੇ ਉਹ ਅੰਦਾਜ਼ਾ ਲਾਉਂਦਾ ਹੈ ਕਿ ਪਰਮਾਤਮਾ ਇੰਨਾ ਕੁ ਹੈ। ਜਿਉਂ ਹੀ ਥੋੜਾ ਸਮਾਂ ਪੈਂਦਾ ਹੈ, ਕੋਈ ਹੋਰ ਮਨੁੱਖ ਆਉਂਦਾ ਹੈ, ਉਸ ਬਾਰੀ ਵਿੱਚ ਕੋਈ ਪਏ ਹੋਏ ਵੱਡੇ ਛੇਕ ਵਿੱਚੋਂ ਵੇਂਹਦਾ ਹੈ ਤੇ ਉਹ ਛੇਕ ਥੋੜਾ ਹੋਰ ਵੱਡਾ ਹੁੰਦਾ ਹੈ, ਉਹ ਵੇਂਹਦਾ ਹੈ ਕਿ ਪਰਮਾਤਮਾ ਏਡਾ ਕੁ ਵੱਡਾ ਹੈ। ਪਰ ਜਿਉਂ ਹੀ ਮਨੁੱਖ ਉਸ ਝਰੋਖੇ ਵਿੱਚੋਂ, ਉਸ ਬਾਰੀ ਵਿੱਚੋਂ ਬਾਹਰ ਜਾਂਦਾ ਹੈ ਤੇ ਸੁਭਾਵਿਕ ਤੌਰ ਤੇ ਉਹਦੇ ਹੱਥ ਤਾਂਹ ਨੂੰ ਉੱਠ ਕੇ ਕਹਿੰਦੇ ਕਿ ਵਾਹ ਵਾਹ, ਵੱਡਾ ਪਰਮੇਸ਼ਰ ਤੇ ਇੰਨਾ ਵੱਡਾ ਉਹ ਤੇ ਵਿਸ਼ਾਲ ਹੈ। ਇਸੇ ਤਰ੍ਹਾਂ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਕਿ ਹੇ ਅਕਾਲ ਪੁਰਖ ਵਾਹਿਗੁਰੂ, ਤੇਰੀ ਤਾਕਤ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਮੈਂ ਤੇਰੇ ਤੋਂ ਇੱਕ ਵਾਰ ਵੀ ਬਲਿਹਾਰ ਜਾਣ ਵਾਲਾ ਨਹੀਂ ਹਾਂ, ਪਰ ਜੋ ਤੈਨੂੰ ਚੰਗਾ ਲੱਗਦਾ ਹੈ ਉਹ ਤੇਰੀ ਕਾਰ ਹੈ। ਹੁਣ ਅਗਲੀਆਂ ਪੌੜੀਆਂ ਦੇ ਅੰਦਰ ਕਿ ਜਿਨ੍ਹਾਂ ਨੇ ਕੁਝ ਫਿਰ ਜਾਣ ਲਿਆ ਹੈ, ਉਹਨਾਂ ਦੀ ਅਵਸਥਾ ਨੂੰ ਬਿਆਨ ਕੀਤਾ ਹੈ। ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਬਾਣੀ ਦੇ ਅੰਦਰ ਜੋ ਪਰਮਾਤਮਾ ਦੇ ਹੁਕਮ ਅਨੁਸਾਰ ਜੀਵ ਹੋ ਜਾਂਦਾ ਹੈ, ਉਹਨਾਂ ਦੀ ਅਵਸਥਾ ਸੰਸਾਰ ਤੋਂ, ਆਮ ਲੋਕਾਂ ਤੋਂ ਉੱਚੀ ਹੋ ਜਾਂਦੀ ਹੈ। ਕੇਵਲ ਉਹ ਬੋਲ ਕਰਕੇ ਨਹੀਂ, ਕੇਵਲ ਉਹ ਕਥਨੀ ਕਰਕੇ ਨਹੀਂ, ਕੇਵਲ ਤਾਂ ਕੇਵਲ ਉਹ ਗੁਰੂ ਦੀ ਸਿੱਖਿਆ ਲੈ ਕੇ, ਕਰਨੀ ਕਰਕੇ ਮਨੁੱਖ ਉਹ ਪ੍ਰਧਾਨ ਹੋ ਜਾਂਦਾ ਹੈ। ਤੇ ਸਾਹਿਬ ਕਹਿੰਦੇ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ, ਅਸੰਖ ਜੀਵ ਐਸੇ ਨੇ ਕਿ ਜਿਹੜੇ ਕਿ ਪਰਲੇ ਦਰਜੇ ਦੇ ਮਹਾ ਮੂਰਖ ਨੇ। ਅਸੰਖ ਚੋਰ ਹਰਾਮਖੋਰ, ਅਨੇਕਾਂ ਐਸੇ ਮਨੁੱਖ ਨੇ ਜਿਹੜੇ ਹਰਾਮ ਦਾ ਖਾਣ ਵਾਲੇ ਨੇ। ਅਸੰਖ ਅਮਰ ਕਰ ਜਾਹੇ ਜੋਰ, ਕਹਿੰਦੇ ਅਨੇਕਾਂ ਐਸੇ ਜੀਵ ਨੇ ਜਿਹੜੇ ਧੱਕੇ ਦੇ ਨਾਲ ਹੁਕਮ ਚਲਾ ਕੇ ਹੋਰਨਾਂ ਪਰਜਾਂ ਤੋਂ ਉਹਨਾਂ ਤੇ ਵਧੀਕੀਆਂ ਕਰਕੇ ਸੰਸਾਰ ਤੋਂ ਚਲੇ ਗਏ। ਹੁਣ ਵੇਖੋ ਗੁਰਮੁਖੋ, ਜਿਉਂ ਹੀ ਪਰਮੇਸ਼ਰ ਦੇ ਨਾਲ ਕੋਈ ਜੁੜਦਾ ਹੈ ਨਾ, ਪਹਿਲੀ ਗੱਲ ਇਹਨਾਂ ਪੰਕਤੀਆਂ ਦੇ ਅੰਦਰ ਵਾਰ-ਵਾਰ ਆਈ ਹੈ ਕਿ ਉਸ ਚੀਜ਼ ਨੂੰ ਵੇਖ ਕੇ ਉਹ ਕਹਿੰਦਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਇੱਥੇ ਕਿਸੇ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਉਹ ਮਨੁੱਖ ਕਿਸੇ ਦੇ ਔਗਣ ਵੇਖ ਕੇ ਉਹਦੇ ਔਗਣਾਂ ਨੂੰ ਫੋਲੇ।
ਇਹ ਤੇ ਮਹਾਰਾਜ ਕਹਿੰਦੇ ਅਸੰਖ ਅਣਗਿਣਤ ਐਸੇ ਜੀਵ, ਕਿਉਂਕਿ ਉਸ ਅਵਸਥਾ ਦੁਆਰਾ ਉਹ ਜੀਵ ਉੱਚਾ ਹੋ ਜਾਂਦਾ ਹੈ। ਉਹ ਨਿੱਕੀ ਨਿੱਕੀ ਗੱਲ ਤੇ ਉਸ ਪਰਮਾਤਮਾ ਦੇ ਵੱਲੋਂ ਦਿੱਤੇ ਹੋਏ ਅਨੇਕਾਂ ਜੀਵਾਂ ਨੂੰ ਵੇਖ ਕੇ ਉਹਨਾਂ ਦੇ ਔਗਣ ਨਹੀਂ ਚਿਤਾਰਦਾ, ਪਰ ਜਿਉਂ ਹੀ ਵਾਰ-ਵਾਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਜੀਵ ਇੰਨਾ ਕੁਝ ਵੇਖ ਕੇ ਇਹ ਗੱਲ ਕਹਿੰਦੇ, ਜੋ ਤੁਧ ਭਾਵੈ ਸਾਈ ਭਲੀ ਕਾਰ। ਇੱਥੇ ਵੀ ਮਹਾਰਾਜ ਕਹਿੰਦੇ ਅਸੰਖ ਗਲ ਵੱਢ ਹੱਤਿਆ ਕਮਾਹੇ। ਕਹਿੰਦੇ ਗਲ ਵੱਢ ਦਾ ਅਰਥ ਹੈ ਕਿ ਕਾਤਲ ਮਨੁੱਖ, ਹੱਤਿਆ ਕਮਾਏ, ਦੂਜਿਆਂ ਦਾ ਗਲ ਵੱਢ ਰਹੇ। ਅਸੰਖ ਪਾਪੀ ਪਾਪ ਕਰ ਜਾਏ। ਅਸੰਖਾਂ ਐਸੇ ਜੀਵ ਨੇ ਜਿਹੜੇ ਪਾਪ ਕਮਾ ਕੇ ਅੰਤ ਤੋਂ ਦੁਨੀਆ ਨੂੰ ਤੁਰ ਜਾਂਦੇ। ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਣੀ ਦੇ ਅੰਦਰ ਕਿ ਜਿੱਥੇ ਹੱਕ ਸੱਚ ਦੀ ਗੱਲ ਕੀਤੀ ਹੈ, ਉੱਥੇ ਮਹਾਰਾਜ ਨੇ ਕਿਹਾ ਹੈ ਕਿ ਕਿਰਤ ਕਰਨੀ, ਵੰਡ ਛਕਣਾ, ਇਹ ਪਰਮੇਸ਼ਰ ਦਾ ਅਸੂਲ ਹੈ। ਕਿਉਂਕਿ ਜਿਹੜਾ ਗੁਰਮੁਖ ਉਹ ਕਿਰਤੀ ਹੋਵੇਗਾ, ਵੰਡ ਛਕਣ ਦੀ ਆਦਤ ਹੋਵੇ, ਜਿਹੜਾ ਕਿਰਤ ਕਰੇਗਾ ਉਹੀ ਉਸ ਘਾਲ ਕਮਾਈ ਨੂੰ ਕਮਾ ਕੇ ਦੂਜਿਆਂ ਵਿੱਚ ਵੰਡਣ ਦੀ ਸਮਰੱਥਾ ਰੱਖਦੇ ਹੋਵੇਗਾ। ਪਰ ਇੱਥੇ ਗੁਰੂ ਗੁਰਦੇਵ ਕਹਿੰਦੇ ਪਰ ਐਸੇ ਵੀ ਅਨੇਕਾਂ ਜੀਵ ਨੇ ਜਿਹੜੇ ਦੂਜਿਆਂ ਦਾ ਗਲ ਵੱਢ ਕੇ, ਅਨੇਕਾਂ ਹੀ ਪਾਪੀ ਮਨੁੱਖ ਐਸੇ ਨੇ ਜਿਹੜੇ ਪਾਪ ਕਮਾ ਰਹੇ ਇਸ ਦੁਨੀਆ ਤੋਂ ਤੁਰ ਜਾਂਦੇ ਨੇ। ਤੇ ਗੁਰੂ ਗੁਰਦੇਵ ਕਹਿੰਦੇ ਅਸੰਖ ਕੂੜਿਆਰ ਕੂੜੇ ਫਿਰਾਹੇ। ਕੂੜਿਆਰ ਦਾ ਅਰਥ ਉਹ ਮਨੁੱਖ ਜਿਨ੍ਹਾਂ ਦੇ ਹਿਰਦੇ ਕੂੜੇ ਦੇ ਟਿਕਾਣੇ ਪਏ ਹੋਏ, ਭਾਵ ਝੂਠ ਸੁਭਾਅ ਵਾਲੇ। ਅਸੰਖ ਮਲੇਛ ਮਲ ਮਲ ਭਖ ਖਾਹੇ। ਸਾਹਿਬ ਕਹਿੰਦੇ ਅਨੇਕਾਂ ਹੀ ਐਸੇ ਜੀਵ ਨੇ, ਮਲੇਛ ਦਾ ਅਰਥ ਹੈ ਮਲੀਨ ਬੁੱਧੀ ਵਾਲੇ, ਖੋਟੀ ਬੁੱਧੀ ਵਾਲੇ, ਮਲ ਭਖ ਖਾਏ। ਮਲ ਭਖ ਖਾਏ ਦਾ ਅਰਥ ਹੈ ਕਿ ਮਲ ਦਾ ਅਰਥ ਹੈ ਕਿ ਮੈਲ, ਭਖ ਖਾਏ ਦਾ ਅਰਥ ਹੈ ਹਾਬੜਿਆਂ ਵਾਂਗ ਖਾਈ ਜਾਂਦੇ। ਕਿ ਭਾਵ ਅਨੇਕਾਂ ਹੀ ਝੂਠ ਬੋਲਣ ਦੇ ਸੁਭਾਅ ਵਾਲੇ ਮਨੁੱਖ ਨੇ ਤੇ ਅਨੇਕਾਂ ਹੀ ਮਨੁੱਖ ਝੂਠ ਵਿੱਚ ਹੀ ਰੁੱਝੇ ਪਏ ਨੇ। ਅਨੇਕਾਂ ਦੀ ਐਸੀ ਜਿਹੜੀ ਖੋਟੀ ਬੁੱਧੀ ਹੈ, ਭਾਵ ਉਹ ਮਲ ਖਾਈ ਜਾ ਰਹੇ। ਅਸੰਖ ਨਿੰਦਕ ਸਿਰ ਕਰਹਿ ਭਾਰ। ਕਹਿੰਦੇ ਅਸੰਖ ਐਸੇ ਸਿਰ ਕਰਹਿ ਭਾਰ, ਸਿਰ ਦਾ ਅਰਥ ਆਪਣੇ ਸਿਰ ਉੱਤੇ, ਸਿਰ ਕਰਹਿ ਭਾਰ, ਆਪਣੇ ਸਿਰ ਉੱਤੇ ਭਾਰ ਚੁੱਕ ਰਹੇ। ਕਿਉਂਕਿ ਫਜ਼ੂਲ ਦੀਆਂ ਗੱਲਾਂ, ਉਹ ਨਹੀਂ ਚੰਗਾ, ਆਹ ਨਹੀਂ ਚੰਗਾ, ਨਿੰਦਿਆ, ਇਹਨਾਂ ਨੂੰ ਸੁਣ ਸੁਣ ਕੇ ਦੂਸਰੇ ਦਾ ਭਾਰ ਆਪਣੇ ਸਿਰ ਤੇ ਚੁੱਕਣਾ ਹੈ। ਤੇ ਸਾਹਿਬ ਕਹਿੰਦੇ ਨੇ ਅਨੇਕਾਂ ਹੀ ਐਸੇ ਜੀਵ ਨੇ ਕਿ ਜਿਹੜੇ ਪਰਾਈ ਨਿੰਦਿਆ ਕਰਕੇ ਆਪਣੇ ਸਿਰ ਤੇ ਅਨੇਕਾਂ ਜੀਵਾਂ ਦਾ ਭਾਰ ਚੁੱਕ ਲਏ। ਅਨੇਕਾਂ ਹੀ ਐਸੇ ਜਿਹੜੇ ਕੁਕਰਮਾਂ ਵਿੱਚ ਫਸੇ ਹੋਏ ਨੇ। ਤੇ ਮਹਾਰਾਜ ਕਹਿੰਦੇ ਨਾਨਕ ਨੀਚ ਕਹੈ ਵਿਚਾਰ।
ਇੱਥੇ ਨੀਚ ਦਾ ਅਰਥ ਹੈ ਕਿ ਨਾਨਕ ਵਿਚਾਰਾ, ਗਰੀਬ ਨਾਨਕ ਇਹ ਗੱਲ ਕਹਿ ਰਿਹਾ ਹੈ ਕਿ ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਹਿੰਦੇ ਅਨੇਕ ਅਕਾਲ ਪੁਰਖ ਵਾਹਿਗੁਰੂ ਜੀ, ਪਰਮਾਤਮਾ ਦੀ ਸਾਰੀ ਕੁਦਰਤ ਦਾ ਅੰਤ ਲੱਭਣਾ ਤਾਂ ਕਿਤੇ ਰਿਹਾ, ਜੇ ਤੁਸੀਂ ਜਗਤ ਦੇ ਸਿਰਫ ਹੋਰ ਧਾਰਵੀ, ਠੱਗ, ਨਿੰਦਕ ਆਦਿਕ ਬੰਦਿਆਂ ਦਾ ਹਿਸਾਬ ਲਾਉਣ ਲੱਗ ਪਓ ਤਾਂ ਇਹਨਾਂ ਦਾ ਵੀ ਕੋਈ ਅੰਤ ਨਹੀਂ ਹੈ, ਕਿਉਂਕਿ ਜਦ ਤੋਂ ਇਹ ਜਗਤ ਬਣਿਆ ਹੈ ਬੇਅੰਤ ਜੀਵ ਵਿਕਾਰਾਂ ਵਿੱਚ ਗਰਸੇ ਹੋਏ ਨੇ। ਤੇ ਸਾਹਿਬ ਕਹਿੰਦੇ ਨੇ, ਹੇ ਤੂੰ ਸਦਾ ਸਲਾਮਤ ਨਿਰੰਕਾਰ। ਪਰ ਇੱਕ ਅਕਾਲ ਪੁਰਖ ਵਾਹਿਗੁਰੂ ਐਸਾ ਹੈ ਜਿਹੜਾ ਨਿਰੰਕਾਰ ਹੈ, ਜਿਹੜਾ ਸਦਾ ਹੀ ਸਲਾਮਤ ਹੈ। ਤੇ ਸਾਹਿਬ ਕਹਿੰਦੇ ਵਾਰਿਆ ਨਾ ਜਾਵਾਂ ਇੱਕ ਵਾਰ, ਮੈਂ ਇੱਕ ਵਾਰ ਵੀ ਉਹਦੇ ਤੋਂ ਬਲਿਹਾਰ ਜਾਣ ਜੋਗਾ ਨਹੀਂ। ਇਹ ਜੋ ਤੈਨੂੰ ਭਾਉਂਦਾ ਹੈ ਹੇ ਅਕਾਲ ਪੁਰਖ ਵਾਹਿਗੁਰੂ, ਉਹੀ ਹੁੰਦਾ ਹੈ। ਕਿਉਂਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਉਹਨਾਂ ਜੀਵਾਂ ਦੀ ਅਵਸਥਾ ਨੂੰ ਬਿਆਨ ਕਰਕੇ ਅਨੇਕਾਂ ਵਿਚਾਰਾਂ ਦੇ ਕੇ ਵੀ ਇਹ ਗੱਲ ਕਹੀ, ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਅਕਾਲ ਪੁਰਖ ਵਾਹਿਗੁਰੂ, ਜੋ ਤੈਨੂੰ ਭਾਉਂਦਾ ਹੈ ਤੇਰੇ ਹੁਕਮ ਅਨੁਸਾਰ ਸਾਰਾ ਕੁਝ ਹੋ ਰਿਹਾ ਹੈ। ਇਹ ਉਹਨਾਂ ਜੀਵਾਂ ਦੀ ਅਵਸਥਾ ਹੈ ਜੋ ਹਰੇਕ ਮਾੜੇ ਚੰਗੇ ਜੀਵ ਦੇ ਔਗਣਾਂ ਨੂੰ ਵੇਖ ਕੇ ਉਹਨਾਂ ਦੇ ਨੂੰ ਚਿਤਾਰਦੇ ਨਹੀਂ, ਉਹ ਸਿਗੋਂ ਹੀ ਪਰਮੇਸ਼ਰ ਦੀ ਬਣਾਈ ਕੁਦਰਤ ਦਾ ਸ਼ੁਕਰਾਨਾ ਕਰਕੇ ਉਸ ਕਾਦਰ ਦਾ ਇਹ ਗੱਲ ਕਹਿੰਦੇ ਆ, ਹੇ ਅਕਾਲ ਪੁਰਖ ਵਾਹਿਗੁਰੂ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਹੈ, ਜੋ ਤੇਰਾ ਹੁਕਮ ਹੈ, ਉਸੇ ਅਨੁਸਾਰ ਇਸ ਸ੍ਰਿਸ਼ਟੀ ਤੇ ਸਾਰੇ ਕਾਰਜ ਹੋ ਰਹੇ ਨੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।